ਉਹ ਇੱਕ ਸਾਡੇ ਵੱਲੋਂ ਅ, ਜਿਹੜਾ ਡੀਐਸਪੀ ਜ਼ੀਰਾ ਦੇ ਏਰੀਏ ਦੇ ਵਿੱਚ, ਥਾਣਾ ਮੱਲਾਂ ਵਾਲੇ ਦੇ ਵਿੱਚ ਅ, ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ ਪੰਜ ਸੌ ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਛਪਾਲ ਸਿੰਘ ਉਰਫ ਪਾਲਾ ਅ, ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ, ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ ਬੇਸਮੈਂਟ ਦੇ ਵਿੱਚ ਇੱਕ ਕਮਰਾ ਇਹਨੇ ਅ, ਬਣਾਇਆ ਹੋਇਆ ਸੀ, ਜਿੱਥੇ ਇਹ ਮੋਸਟ ਪ੍ਰੋਬਬਲੀ ਜਦੋਂ ਵੀ ਪੁਲਿਸ ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਫੀਮ ਦਾ ਕਰਦਾ ਸੀ ਜਾਂ ਜੀ ਚਿੱਟੇ ਦਾ ਵੀ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ?
ਇਹ ਪਹਿਲਾਂ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਂਦੇ ਜੀ, ਉਹ ਚੈੱਕ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਕਰ ਰਹੇ।
ਲੱਗਦਾ ਕਿ ਜਿਵੇਂ ਇਹਨੇ ਕਮਰਾ ਬਣਾਇਆ ਸੀ ਅਲਮਾਰੀ ਦੇ ਮਗਰ ਫਿਲਮੀ ਤਰੀਕੇ ਨਾਲ, ਤੇ ਵਾਕਈ ਅਹ, ਪੁਲਿਸ ਤੋਂ ਬਚਣ ਲਈ ਔਰ ਵੱਡਾ ਸਮਗਲਰਾਂ ਦੇ ਨਾਲ ਇਹਦੇ ਹੱਥ ਹੋ ਸਕਦੇ ਆ ਵੀ ਜਿਹੜਾ ਇੰਨਾ ਆਪਦਾ ਬਣਾਈ ਬੈਠਾ ਸੀ ਪਹਿਲਾਂ ਹੀ ਜੀ।
ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਅ, ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਤਾਂ ਨਹੀਂ ਆ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ। ਉਹ ਇੱਕ ਸਾਡੇ ਵੱਲੋਂ ਅ, ਜਿਹੜਾ ਡੀਐਸਪੀ ਜ਼ੀਰਾ ਦੇ ਏਰੀਏ ਦੇ ਵਿੱਚ, ਥਾਣਾ ਮੱਲਾਂ ਵਾਲੇ ਦੇ ਵਿੱਚ ਅ, ਮੁਕੱਦਮਾ ਨੰਬਰ ਪੈਂਤੀ ਦਰਜ ਕੀਤਾ ਹੈ ਐਨਡੀਪੀਐਸ ਐਕਟ ਦਾ, ਜਿੱਥੇ ਪੰਜ ਸੌ ਗ੍ਰਾਮ ਅਫੀਮ, ਇੱਕ ਮੋਟਰਸਾਈਕਲ ਸਪਲੈਂਡਰ ਤੇ ਇਹ ਬਰਾਮਦ ਕੀਤੇ ਗਏ ਆ। ਉਹ ਗੁਰਪ੍ਰਤਾਪ ਸਿੰਘ ਪੁੱਤਰ ਗੁਰਮੁਖ ਸਿੰਘ ਤੇ ਰਛਪਾਲ ਸਿੰਘ ਉਰਫ ਪਾਲਾ ਅ, ਪੁੱਤਰ ਹਰਮੇਸ਼ ਸਿੰਘ, ਇਹ ਵਾਸੀ ਇੱਕ ਤਾਂ ਗੁਲਾਮੀ ਵਾਲੇ ਦਾ ਥਾਣਾ ਆਰਐਫਕੇ ਤੇ ਦੂਸਰਾ ਜਿਹੜਾ ਲੇਲੇ ਵਾਲਾ ਥਾਣਾ ਸਦਰ ਫਿਰੋਜ਼ਪੁਰ ਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਪੰਜ ਸੌ ਗ੍ਰਾਮ ਅਫੀਮ ਬਰਾਮਦ ਹੋਈ ਹੈ। ਇੱਥੇ ਇਹ ਦੱਸਣਯੋਗ ਹੈ ਵੀ ਜਦੋਂ ਇਹਦਾ ਆਪਾਂ ਘਰ ਦੇ ਵਿੱਚ ਬਾਅਦ ਦੇ ਵਿੱਚ ਸਰਚ ਕਰ ਰਹੇ ਸੀ ਆਫਟਰ ਰਿਕਵਰੀ, ਤਾਂ ਉੱਥੇ ਇਸਨੇ ਆਪਣੀ ਅਲਮਾਰੀ ਦੇ ਵਿੱਚ ਇੱਕ ਸੀਕ੍ਰੇਟ ਦਰਵਾਜ਼ਾ ਬਣਾਇਆ ਹੋਇਆ ਸੀ, ਜਿੱਥੋਂ ਥੱਲੇ ਪੌੜੀਆਂ ਉਤਰਦੀਆਂ ਸੀ। ਇੱਕ ਬੇਸਮੈਂਟ ਦੇ ਵਿੱਚ ਇੱਕ ਕਮਰਾ ਇਹਨੇ ਅ, ਬਣਾਇਆ ਹੋਇਆ ਸੀ, ਜਿੱਥੇ ਇਹ ਮੋਸਟ ਪ੍ਰੋਬਬਲੀ ਜਦੋਂ ਵੀ ਪੁਲਿਸ ਜੇ ਕੋਈ ਇਹਦੇ ਰੇਡ ਕਰੂਗੀ ਤਾਂ ਉੱਥੇ ਇਹ ਲੁਕ ਜਾਂਦਾ ਸੀ ਤਾਂ ਕਿ ਨਾ ਮਿਲੇ।
ਕੰਮ ਕੱਲਾ ਫੀਮ ਦਾ ਕਰਦਾ ਸੀ ਜੀ ਚਿੱਟੇ ਦਾ ਦੇ ਨਾਲ?
ਹੁਣ ਤੱਕ ਜਿਹੜਾ ਆਇਆ ਇਹ ਅਫੀਮ ਫੜੀ ਹੈ ਜੀ, ਬਾਕੀ ਜੇ ਕੋਈ ਹੋਰ ਸਾਹਮਣੇ ਆਇਆ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਪਰਚਾ ਪੁਰਚਾ ਹੈਗਾ ਜੀ ਪਹਿਲਾਂ ਇਹਦੇ ਤੇ ਕੋਈ?
ਇਹ ਪਹਿਲਾਂ ਪਰਚੇ ਦਾ ਹਜੇ ਮੈਂ ਉਹ ਚੈੱਕ ਕਰ ਲੈਂਦੇ ਜੀ, ਉਹ ਚੈੱਕ ਕਰ ਰਹੇ ਆ ਜੀ, ਇਨਵੈਸਟੀਗੇਸ਼ਨ ਕਰ ਰਹੇ।
ਲੱਗਦਾ ਕਿ ਜਿਵੇਂ ਇਹਨੇ ਕਮਰਾ ਬਣਾਇਆ ਸੀ ਅਲਮਾਰੀ ਦੇ ਮਗਰ ਫਿਲਮੀ ਤਰੀਕੇ ਨਾਲ, ਤੇ ਵਾਕਈ ਅਹ, ਪੁਲਿਸ ਤੋਂ ਬਚਣ ਲਈ ਔਰ ਵੱਡਾ ਸਮਗਲਰਾਂ ਦੇ ਨਾਲ ਇਹਦੇ ਹੱਥ ਹੋ ਸਕਦੇ ਆ ਵੀ ਜਿਹੜਾ ਇੰਨਾ ਆਪਦਾ ਬਣਾਈ ਬੈਠਾ ਸੀ ਪਹਿਲਾਂ ਹੀ ਜੀ।
ਬਿਲਕੁਲ ਹੋ ਸਕਦੇ ਜੀ, ਬਿਲਕੁਲ ਹੋ ਸਕਦੇ ਆ, ਕਿਉਂਕਿ ਜਿਹੜਾ ਇਹਨੇ ਇੰਨਾ ਉਹਦੇ ਮਿਹਨਤ ਕਰਕੇ ਥੱਲੇ ਕਮਰਾ ਬਣਾਇਆ ਹੋਇਆ ਤੇ ਕੋਈ ਹੋਰ ਕਿਸੇ ਕੰਮ ਵਾਸਤੇ, ਪਰਪਸ ਵਾਸਤੇ ਤਾਂ ਨਹੀਂ ਆ ਉਹ, ਤੇ ਸੀਕ੍ਰੇਟ ਉਹਦਾ ਰਸਤਾ ਬਣਾਇਆ।